ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ੍ਰਾਹਮਣਹਿ ਸੰਗ ਉਦਰਣੰ ਬ੍ਰਹਮ ਕਰਮ ਜੇ ਪੂਰਣਹਿ।
ਬ੍ਰਾਹਮਣੈ ਸੰਗ ਉਦਰਣ, ਉਦਰਣੰ ਇੱਥੇ ਵਿਸਰਾਮ। ਬ੍ਰਹਮ ਕਰਮ ਜੇ ਪੂਰਣ ਹੈ।
ਆਤਮ ਰਤੰ ਸੰਸਾਰ ਗਹੰ ਤੇ ਨਰ ਨਾਨਕ ਨਿਹਫਲਹਿ।
ਆਤਮ ਰਤੰ ਇੱਥੇ ਠਮਕ, ਸੰਸਾਰ ਗਹੰ, ਇਹ ਗਹੰ ਪਦ ਤੇ ਵਿਸਰਾਮ ਲਾਉਣਾ ਹੈ। ਪਾਦ ਛੇਦ ਪੋਥੀਆਂ ਚ ਗਹੰਤੇ ਲਿਖਿਆ, ਕਿਤੇ ਗਹੰਤੇ ਨਹੀਂ ਕਹਿ ਦੇਣਾ, ਸੰਪਰਦਾ ਚ ਪਾਠ ਕਰਾਇਆ ਜਾਂਦਾ ਹੈ। ਆਤਮ ਰਤੰ ਸੰਸਾਰ ਗਹੰ ਇੱਥੇ ਵਿਸਰਾਮ, ਤੇ ਨਰ ਨਾਨਕ ਨਿਹਫਲਹਿ।
ਪਰ ਦਰਬ ਹਿਰਣੰ ਬਹੁ ਵਿਘਨ ਕਰਨੰ ਉਚਰਣੰ ਸਰਬ ਜੀਅ ਕਹਿ। ਲਉ ਲਈ ਤ੍ਰਿਸ਼ਨਾ ਅਤਿਪਤ ਮਨ ਮਾਏ।
ਇਹ ਅਤਿਪਤ ਹੀ ਉਚਾਰਨ ਕਰਨਾ, ਅਤਪਤ ਨਹੀਂ ਕਹਿਣਾ। ਲਉ ਲਈ ਤ੍ਰਿਸ਼ਨਾ ਅਤਿਪਤ ਮਨ ਮਾਏ।
ਕਰਮ ਕਰਤ ਸ ਸੂਕਰਹਿ।
ਇਹ ਵੀ ਸ ਪਾਠ ਹੈ, ਪਦਛੇਦ ਪੋਥੀਆਂ ਤੇ ਸੇ ਛਪਿਆ ਹੋਇਆ ਸਿਹਾਰੀ ਦੇ ਨਾਲ, ਪ੍ਰਾਤਨ ਸਰੂਪਾਂ 'ਚ ਸ ਮੁਕਤਾ ਹੀ ਹੈ। ਕਰਮ ਕਰਤ ਸ ਸੂਕਰਹਿ।
ਮਤੇ ਸਮੇਵ ਚਰਣੰ।
ਥੋੜਾ ਜਿਹਾ ਕੱਸ ਕੇ ਬੋਲਣਾ, ਮੱਤੇ ਸਮੇਵ ਚਰਣੰ।
ਮਤੇ ਸਮੇਵ ਚਰਣੰ ਉਦਰਣੰ ਭੈ ਦੁੱਤਰਹਿ।
ਜ਼ਿਆਦਾ ਵੀ ਮੱਤੇ ਨਹੀਂ ਬੋਲਣਾ, ਮਸਤ ਹੋ ਕੇ ਦਾ ਅਰਥ ਮਸਤ ਹੈ। ਮਤੇ ਸਮੇਵ ਚਰਣੰ।
ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸਯੈ।
ਹਾਂਜੀ, ਸੰਸਿਐ।
ਨਾਨਕ ਸਾਧ ਸੰਗਮ।
ਅਨੇਕ ਪਾਤਕ ਹਰਣੰ ਇੱਥੇ ਵਿਸਰਾਮ, ਨਾਨਕ ਸਾਧ ਸੰਗਮ ਨਾ ਸੰਸਿਐ। ਮਹੱਲਾ ਪੰਜਵਾ। ਗਾਥਾ, ਇਹ ਗਾਥਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ ਗਾਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ ਪਰਸ ਮਨੁੱਖ ਦੇਹੰ ਮਲੀਣੰ। ਕਰਪੂਰ ਪੁਹਪ ਸੁਗੰਧਾ ਇੱਥੇ ਵਿਸਰਾਮ। ਪਰਸ ਮਨੁੱਖ ਦੇਹੰ, ਜਦੋਂ ਇਹ ਖੁਸ਼ਬੂਦਾਰ ਚੀਜ਼ਾਂ ਮਨੁੱਖ ਦੇ ਨਾਲ ਸਪਰਸ਼ ਕਰਦੀਆਂ ਤਾਂ ਮਲੀਣੰ ਗੰਦੀਆਂ ਹੋ ਜਾਂਦੀਆਂ ਹਨ, ਯਾਨੀ ਇਹ ਸਰੀਰ ਦੇ ਵਿੱਚੋਂ ਨਵੇਂ ਛਿਦਰ ਸਰਵ ਹੈ ਪਵਿੱਤਰਾ, ਗੰਦਗੀ ਹੀ ਹੈ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਯ ਦੇਹੰ ਮਲੀਣੰ ਮੱਜਾ ਰੁਦਰ ਦੁਰਗੰਧਾ। ਨਾਨਕ ਆਥ ਗਰਬੇਨ ਅਗਿਆਨਣੋ, ਕੀ ਹੈ ਸਰੀਰ ਵਿੱਚ ਮਿੱਝ ਹੈ, ਰੁਦਰ ਖੂਨ ਹੈ, ਦੁਰਗੰਧਾ ਗੰਦਗੀ ਹੈ। ਮਹਾਰਾਜ ਸਾਹਿਬ ਫਰਮਾਉਂਦੇ ਹਨ, ਨਾਨਕ ਆਥ ਗਰਬੇਨ ਅਗਿਆਨਣੋ, ਐ ਅਗਿਆਨੀ ਪੁਰਸ਼, ਐਸੇ ਸਰੀਰ ਦਾ ਤੂੰ ਕਿਆ ਮਾਨ ਕਰਦਾ ਹੈ। ਨਾਨਕ ਆਥ ਗਰਬੇਨ ਅਗਿਆਨਣੋ।
ਪਰਮਾਣੂ ਪਰਜੰਤ ਆਕਾਸਹਿ ਦੀਪ ਲੋ ਸੇ ਖੰਡਣਹਿ। ਇਹ ਸੇ ਖੰਡਣਹਿ ਵੱਖਰਾ ਪਾਠ ਕਰਨਾ ਹੈ। ਗਛੇਨ ਨੈਣ ਭਾਰੇਨ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ।
ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਜਾਣੋ ਸਤ, ਇਹ ਗੱਲ ਨੂੰ ਪੱਕੀ ਜਾਣ ਲਵੋ। ਹੋਵੰਤੋ ਮਰਨੋ, ਮਰਨਾ ਹੋਣਾ ਹੈ, ਇੱਥੇ ਵਿਸਰਾਮ। ਦ੍ਰਿਸ਼ਟੇਨ ਮਿਥਿਆ, ਦਿਖਣ ਵਾਲੀ ਚੀਜ਼ ਸਭ ਝੂਠੀ ਹੈ।
ਕੀਰਤ ਸਾਥ ਚਲੰਥੋ ਪਣੰਤ ਨਾਨਕ ਸਾਧ ਸੰਗੇਣ।
ਕੀਰਤ ਸਾਥ ਚਲੰਥੋ ਭਨੰਤ ਨਾਨਕ ਸਾਧ ਸੰਗੇਣ।
ਮਾਇਆ ਚਿਤ ਪਰਮੇਣ ਇਸ਼ਟ ਮਿਤਰੇਖ ਬਾਂਧਵਹਿ।
ਮਾਇਆ ਚਿਤ ਪ੍ਰਮੇਣ ਇਸ਼ਟ ਮਿਤਰੇਖ ਬਾਂਧਵਹਿ।
ਲਬਦਿੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ।
ਲਬਦਿਆਂ ਸਾਧ ਸੰਗੇਣ ਨਾਨਕ, ਇਹ ਸੰਗੇਣ ਦੇ ਉੱਤੇ ਟਿੱਪੀਆਂ ਲੱਗੀਆਂ, ਕਸ ਕੇ ਹੀ ਬੋਲਨੇ ਹਨ। ਲਬਦਿਆਂ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ।
ਮੈਂ ਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨ।
ਜੀ, ਮੈਂ ਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨਹਿ।
ਨਿਕਟ ਬਸੰਤੋ ਬਾਂਸੋ ਨਾਨਕ ਅਹੰ ਬੁੱਧ ਨਾ ਬੋਹ ਬੋਹ ਤੇ।
ਹਾਂ, ਇਹ ਬੋਹ ਤੇ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ ਪਦਛੇਦ ਪੋਥੀਆਂ 'ਚ, ਵੱਖਰਾ ਪਾਠ ਕਰਨਾ ਹੈ। ਨਾ ਨਿਕਟ ਬਸੰਤੋ ਬਾਂਸੋ, ਇੱਥੇ ਵਿਸਰਾਮ। ਨਾਨਕ ਅਹੰਗ ਬੁੱਧ ਨਾ ਬੋਹ ਤੇ।
ਗਾਥਾ ਗੁੰਫ ਗੋਪਾਲ ਕਥੰ।
ਗਾਥਾ ਗੁੰਫ ਗੋਪਾਲ ਕਥੰ। ਗਾਥਾ ਗੁੰਫ।
ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨ ਹਤੰ ਪੰਚ ਸਤਰੇਨ।
ਨਾਨਕ ਹਤੰ ਪੰਚ ਸਤਰੇਣ ਨਾਨਕ।
ਹਤੰ ਪੰਚ ਸਤਰੇਨ ਨਾਨਕ।
ਹਤੰ ਤੇ ਯਮਕ ਲਾ ਦੋ।
ਹਰ ਬਾਣੇ ਪ੍ਰਹਾਰਣ ਹੈ।
ਬਚਨ ਸਾਧ ਸੁਖ ਪੰਥਾ ਲਹੰਥਾ ਵਡ ਕਰਮਣਹਿ।
ਬਚਨ ਸਾਧ ਸੁਖ ਪੰਥਾ, ਇੱਥੇ ਵਿਸਰਾਮ। ਲਹੰਥਾ ਵੱਡ ਕਰਮਣੈ।
ਰਹੰਤਾ ਜਨਮ ਮਰਣੇਨ ਰਮਨੰ ਨਾਨਕ ਹਰ ਕੀਰਤਨਹਿ। ਪੱਤਰ ਭੁਰਜੇਨ ਝੜੀਆਂ।
ਜੀ, ਝੜੀਆਂ ਤੇ ਵਿਸਰਾਮ ਲਾਉਣਾ ਹੈ। ਪੱਤਰ, ਪੱਤਰ ਜਾਂ ਕਸ ਕੇ, ਪੱਤਰ ਨਹੀਂ ਕਹਿਣਾ, ਪੱਤਰ ਪੁਰਜੇਨ ਝੜੀਆਂ ਨਹਿ ਜੜੀਆਂ ਪੇੜ ਸੰਪਤਾ।
ਨਹਿ ਜੜੀਆਂ ਪੇੜ ਸੰਪਤਾ ਨਾਮ ਬਿਹੂਨ ਬਿਖਮਤਾ ਨਾਨਕ।
ਨਾ, ਹਾਂਜੀ, ਨਾਨਕ ਪਦ ਤੇ ਵਿਸਰਾਮ ਹੈ।
ਬਹੰਤ ਜੋਨ ਬਾਸਰੋ ਰੈਣੀ ਭਾਵਨੀ ਸਾਧ ਸੰਗੇਨ ਲਭੰਤੰ ਬੜ ਭਾਗਣਹਿ।
ਭਾਵਨੀ ਸਾਧ ਸੰਗੇਣ, ਇੱਥੇ ਵਿਸਰਾਮ। ਭਾਵਨੀ ਸਾਧ ਸੰਗੇਣ, ਇੱਥੇ ਵਿਸਰਾਮ। ਲਭੰਤੰ, ਇਹ ਲਬਤੰ ਨਹੀਂ ਕਹਿਣਾ ਕਿਉਂਕਿ ਭੱਬੇ ਉੱਤੇ ਵੀ ਟਿੱਪੀ ਹੈ, ਤੱਤੇ ਤੇ ਵੀ। ਲਭੰਤੰ, ਲਭੰਤੰ ਵੱਡ ਭਾਗਣਾ ਹੈ।
ਹਰ ਨਾਮ ਗੁਣ ਰਮਨੰ ਨਾਨਕ ਸੰਸਾਰ ਸਾਗਰ ਨਹਿ ਵਿਆਪਣਹਿ।
ਗਾਥਾ ਗੂੜ ਅਪਾਰੰ ਸਮਝਨੰ ਬਿਰਲਾ ਜਨਹਿ। ਸੰਸਾਰ ਕਾਮ ਤਜਨੰ ਨਾਨਕ ਗੋਵਿੰਦ ਰਮਣੰ ਸਾਧ ਸੰਗਮਹਿ। ਸੰਸਾਰ ਕਾਮ ਤਜਨੰ, ਇੱਥੇ ਵਿਸਰਾਮ। ਨਾਨਕ ਗੋਵਿੰਦ ਰਮਣੰ ਸਾਧ ਸੰਗਮਹਿ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨਹਿ। ਹਰ ਚਰਨ ਕਮਲ ਧਿਆਨੰ ਨਾਨਕ ਕੋਲ ਸਮੂਹ ਉਦਾਹਰਣੈ। ਧਿਆਨੰ ਪਾਤੀ ਵਿਸਰਾਮ ਹੈ, ਨਾਨਕ ਪਾਤੀ ਯਮਕ ਲਾ ਕੇ ਬੋਲਣਾ ਹੈ।
ਸੁੰਦਰ ਮੰਦਰ ਸੈਣਹਿ ਜੇਣ ਮਧਿਅੰ ਹਰ ਕੀਰਤਨਹਿ।
ਮੱਧਿਅੰ ਨਹੀਂ ਹੈ ਇੱਥੇ, ਟਿੱਪੀ ਨਹੀਂ ਹੈ, ਮੱਧ ਇਸ ਤਰ੍ਹਾਂ ਬੋਲਣਾ। ਸੁੰਦਰ ਮੰਦਰ ਸੈਣ ਹੈ, ਇੱਥੇ ਵਿਸਰਾਮ। ਜੇਣ ਮੱਧ ਹਰ ਕੀਰਤਨੈ।
ਮੁਕਤੇ ਰਮਣ ਗੋਬਿੰਦਹਿ ਨਾਨਕ ਲਬਦਿਅੰ ਬੜ ਭਾਗਣਹਿ। ਹਰ ਲਬਦੋ ਮਿੱਤਰ ਸੁਮਿੱਤੋ।
ਹਰ ਲਬਦੋ, ਇੱਥੇ ਵਿਸਰਾਮ। ਮਿੱਤਰ ਸੁਮਿੱਤੋ, ਸੁਮਿੱਤੋ ਥੋੜਾ ਜਿਹਾ ਕੱਸ ਕੇ ਬੋਲਣਾ ਹੈ।
ਵਿਦਾਰਣ ਕਦੇ ਨਾ ਚਿੱਤੋ।
ਚਿਤੋ ਨਹੀਂ ਕਹਿਣਾ, ਇਸੇ ਤਰ੍ਹਾਂ ਚਿੱਤੋ। ਬਿਦਾਰਨ ਪਦ ਤੇ ਵਿਸਰਾਮ ਹੈ।
ਜਾ ਕਾ ਅਸਥਲ ਤੋਲ ਅਮਿੱਤੋ।
ਜਾ ਕਾ ਆਸਥਲ, ਇੱਥੇ ਵਿਸਰਾਮ। ਤੋਲ ਅਮਿੱਤੋ।
ਸੋਈ ਨਾਨਕ ਸਖਾ ਜੀਅ ਸੰਗ ਕਿਤੋ।
ਸਖਾ ਪਦ ਤੇ ਹੀ ਵਿਸਰਾਮ ਹੈ। ਸੋਈ ਨਾਨਕ ਸਖਾ ਜੀਅ ਸੰਗ ਕਿਤੋ।
ਅਪ ਜਸੰ ਮਿਟੰਤ ਸਤ ਪੁੱਤਰਹਿ। ਸਿਮਰਤਾਬਿ ਹਿਰਦੈ ਗੁਰ ਮੰਤਰਣਹਿ।
ਸਿਮਰਤਬ੍ਯ ਹਿਰਦੈ, ਇੱਥੇ ਵਿਸਰਾਮ। ਇਸ ਨੂੰ ਸਿਮਰਤਬ ਨਹੀਂ ਕਹਿਣਾ, ਸਿਮਰਤਬ੍ਯ। ਸੱਸੇ ਸਿਹਾਰੀ ਮੰਮਾ ਰਾਰਾ ਤੱਤਾ ਬੱਬੇ ਦੇ ਨਾਲ ਸੂਖਮ ਰੂਪ ਸਿਹਾਰੀ ਦਾ ਇਸ਼ਾਰਾ ਅਤੇ ਐੜਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਿਮਰਤਬ੍ਯ ਹਿਰਦੈ ਗੁਰ ਮੰਤਰਣਾ ਹੈ।
ਸਿਮਰਤਾਬਿ ਹਿਰਦੈ ਗੁਰ ਮੰਤਰਣਹਿ ਪ੍ਰੀਤਮ ਭਗਵਾਨ ਅਚੋਤ।
ਅਚੁੱਤ, ਪ੍ਰੀਤਮ ਭਗਵਾਨ ਅਚੁੱਤ। ਪ੍ਰੀਤ
ਪ੍ਰੀਤਮ ਭਗਵਾਨ ਅਚੋਤ ਨਾਨਕ ਸੰਸਾਰ ਸਾਗਰ ਤਾਰਨ ਹੈ।
ਨਾਨਕ ਪਾਤੇ ਲਾ ਦੋ ਵਿਸਰਾਮ। ਨਾਨਕ ਸੰਸਾਰ ਸਾਗਰ ਤਾਰਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।